ਤੇ D T P ਕਹਿ ਦਿੰਦੇ ਆ। ਸਾਡੇ ਕੋਲ ਨਾ ਇਸ ਦੇ ਕੁਝ ਸਟੱਡੀ ਨੋਟਸ ਨੇ, ਇੱਕ P D F file ਹੈ ਪੂਰੀ, ਤੇ ਇਹਨਾਂ ਨੋਟਸ 'ਚ ਕਾਫੀ ਕੁਝ ਹੈ। ਮਤਲਬ ਖਾਲੀ ਥਾਵਾਂ ਵੀ ਨੇ, ਪੂਰੇ ਰੂਪ ਵੀ ਪੁੱਛੇ ਗਏ ਨੇ, ਛੋਟੇ ਸਵਾਲ ਜਵਾਬ ਤੇ ਵੱਡੇ ਸਵਾਲ ਵੀ ਨੇ ਜਿਨ੍ਹਾਂ ਤੇ ਚੰਗੀ ਚਰਚਾ ਹੋ ਸਕਦੀ ਹੈ। ਤੇ ਅੱਜ ਆਪਣਾ ਮਕਸਦ ਇਹੀ ਹੈ ਕਿ ਆਪਾਂ ਇਹਨਾਂ ਨੋਟਸ ਨੂੰ ਨਾ ਬਿਲਕੁਲ ਤਰੀਕੇ ਨਾਲ ਇੱਕ ਇੱਕ ਕਰਕੇ ਸਮਝੀਏ, ਜਿਵੇਂ ਕਲਾਸ 'ਚ ਹੁੰਦਾ ਹੈ, ਤਾਂ ਕਿ ਕੋਈ ਵੀ ਚੀਜ਼ ਮਿਸ ਨਾ ਹੋਵੇ।
ਹਾਂਜੀ, ਬਿਲਕੁਲ। ਤੇ ਦੇਖੋ, D T P ਹੈ ਵੀ ਬਹੁਤ ਜ਼ਰੂਰੀ ਅੱਜਕੱਲ। ਕੋਈ ਵੀ ਕਿਤਾਬ ਚੁੱਕ ਲਓ, ਕੋਈ ਮੈਗਜ਼ੀਨ, ਅਖਬਾਰ ਜਾਂ ਇਸ਼ਤਿਹਾਰ ਦੇਖ ਲਓ, ਹੈ ਉਹ ਸਭ ਨੂੰ ਵਧੀਆ ਦਿੱਖ ਦੇਣ ਪਿੱਛੇ ਨਾ D T P ਦਾ ਹੀ ਕਮਾਲ ਹੁੰਦਾ ਹੈ। ਇਹ ਸਧਾਰਨ ਜਿਹੀ ਚੀਜ਼ ਨੂੰ ਵੀ ਬਹੁਤ, ਕਹਿ ਲਓ, ਪ੍ਰੋਫੈਸ਼ਨਲ ਬਣਾ ਦਿੰਦਾ ਹੈ।
ਅੱਛਾ, ਤਾਂ ਸ਼ੁਰੂਆਤ ਕਰਦੇ ਹਾਂ ਬਿਲਕੁਲ ਬੇਸਿਕ ਤੋਂ। ਨੋਟਸ 'ਚ ਪਹਿਲਾ ਸਵਾਲ, ਮਤਲਬ M C Q ਵੀ ਹੈ ਤੇ ਖਾਲੀ ਥਾਂ ਵੀ, ਇਹ ਪੁੱਛਦਾ ਹੈ ਕਿ D T P ਹੈ ਕੀ? ਉਹ ਪੁੱਛਦੇ ਨੇ ਕਿ ਕੰਪਿਊਟਰ ਤੇ ਸਾਫਟਵੇਅਰ ਨਾਲ ਵਿਚਾਰਾਂ ਦਾ ਵਿਜ਼ੂਅਲ ਡਿਸਪਲੇ ਬਣਾਉਣਾ, ਇਹ ਕੀ ਕਹਾਉਂਦਾ ਹੈ?
ਹਾਂਜੀ, ਇਹ ਸਿੱਧਾ ਸਿੱਧਾ D T P ਦੀ ਪਰਿਭਾਸ਼ਾ ਹੀ ਹੈ। ਸੌਖੇ ਸ਼ਬਦਾਂ 'ਚ ਕਹੀਏ ਤਾਂ D T P ਉਹ ਸਾਫਟਵੇਅਰ ਜਾਂ ਤਕਨੀਕ ਹੈ ਜਿਸ ਨਾਲ ਅਸੀਂ ਕੰਪਿਊਟਰ ਦੀ ਵਰਤੋਂ ਕਰਕੇ ਟੈਕਸਟ, ਮਤਲਬ ਲਿਖਤ, ਤੇ ਗ੍ਰਾਫਿਕਸ ਯਾਨੀ ਤਸਵੀਰਾਂ, ਡਿਜ਼ਾਈਨ ਵਗੈਰਾ, ਇਹਨਾਂ ਨੂੰ ਮਿਲਾ ਕੇ ਅਜਿਹੇ ਡਾਕੂਮੈਂਟ ਬਣਾਉਂਦੇ ਹੈ ਜੋ ਛਾਪਣ ਲਈ ਤਿਆਰ ਹੋਣ, ਜਿਵੇਂ ਕਿਤਾਬਾਂ ਹੋ ਗਈਆਂ, ਰਿਸਾਲੇ, ਪੈਂਫਲੇਟ, ਪੋਸਟਰ ਵਗੈਰਾ ਵਗੈਰਾ। ਮਕਸਦ ਇਹੀ ਹੈ ਕਿ ਜਾਣਕਾਰੀ ਸੋਹਣੀ ਲੱਗੇ ਤੇ ਅਸਰਦਾਰ ਹੋਵੇ।
ਠੀਕ ਹੈ। ਇਹਨਾਂ ਨੋਟਸ ਵਿੱਚ ਨਾ ਇੱਕ ਹੋਰ ਸ਼ਬਦ ਆਉਂਦਾ ਹੈ, ਥੋੜਾ ਅਜੀਬ ਜਿਹਾ ਲੱਗਦਾ ਹੈ ਸੁਣਨ 'ਚ, Y S I Y G। Notes 'ਚ ਇਹਦਾ ਪੂਰਾ ਰੂਪ ਵੀ ਦਿੱਤਾ ਹੈ, "What you see is what you get." ਇਹ ਹੈ ਕੀ ਚੀਜ਼? M C Q 'ਚ ਵੀ ਪੁੱਛਿਆ ਹੈ ਤੇ ਛੋਟੇ ਸਵਾਲਾਂ 'ਚ ਵੀ।
ਹਾਂ, Y S Y G, ਇਹ ਬਹੁਤ ਕੰਮ ਦੀ ਚੀਜ਼ ਹੈ। ਇਹਦਾ ਸਿੱਧਾ ਮਤਲਬ ਹੈ ਕਿ ਜੋ ਚੀਜ਼, ਜੋ ਡਿਜ਼ਾਈਨ ਤੁਸੀਂ ਕੰਪਿਊਟਰ ਦੀ ਸਕਰੀਨ ਤੇ ਦੇਖ ਰਹੇ ਹੋ ਨਾ, ਜਦੋਂ ਤੁਸੀਂ ਉਹਨੂੰ ਪ੍ਰਿੰਟ ਕਰੋਗੇ ਨਾ, ਤਾਂ ਕਾਗਜ਼ ਤੇ ਬਿਲਕੁਲ ਉਹੀ ਜਿਹਾ ਨਿਕਲੇਗਾ। ਪਹਿਲਾਂ ਪਤਾ ਕੀ ਹੁੰਦਾ ਸੀ? ਸਕਰੀਨ ਤੇ ਕੁਝ ਹੋਰ ਦਿਖਦਾ ਸੀ ਤੇ ਪ੍ਰਿੰਟ ਹੋ ਕੇ ਰੰਗ, ਸਾਈਜ਼ ਥੋੜਾ ਬਹੁਤ ਬਦਲ ਜਾਂਦਾ ਸੀ। Y S Y G ਨੇ ਇਹ ਯਕੀਨੀ ਬਣਾਇਆ ਕਿ ਜੋ ਦਿਸ ਰਿਹਾ ਹੈ, ਉਹੀ ਮਿਲੇਗਾ। ਇਸ ਨਾਲ ਕੰਮ ਬਹੁਤ ਸੌਖਾ ਹੋ ਗਿਆ ਡਿਜ਼ਾਈਨਰਾਂ ਲਈ।
ਅੱਛਾ, ਵਾਕਈ? ਇਹ ਤਾਂ ਬਹੁਤ ਵੱਡੀ ਗੱਲ ਹੋਣੀ ਹੈ ਉਸ ਟਾਈਮ ਤੇ। ਖੈਰ, ਜੇ Y S Y G ਸਾਨੂੰ ਸਹੀ ਨਤੀਜਾ ਦਿਖਾ ਰਿਹਾ ਹੈ, ਤਾਂ ਅਸੀਂ ਪੇਜ ਤੇ ਚੀਜ਼ਾਂ ਨੂੰ, ਮਤਲਬ ਟੈਕਸਟ ਤੇ ਤਸਵੀਰਾਂ ਨੂੰ ਰੱਖਦੇ ਕਿਵੇਂ ਆ? ਨੋਟਸ ਵਿੱਚ ਨਾ ਫਰੇਮ ਦਾ ਜ਼ਿਕਰ ਹੈ, ਇਹ ਕੀ ਹੁੰਦੇ ਨੇ?
ਦੇਖੋ, D T P software ਦੇ ਅੰਦਰ ਫਰੇਮ ਇੱਕ ਤਰ੍ਹਾਂ ਦੇ ਖਾਲੀ ਡੱਬੇ ਜਾਂ ਕੰਟੇਨਰ ਹੁੰਦੇ ਨੇ। ਤੁਸੀਂ ਪੇਜ ਤੇ ਇੱਕ ਆਇਤਾਕਾਰ, ਮਤਲਬ ਰੈਕਟੈਂਗੂਲਰ ਫਰੇਮ ਬਣਾ ਲੈਂਦੇ ਹੋ ਤੇ ਫਿਰ ਉਸ ਖਾਸ ਡੱਬੇ ਦੇ ਅੰਦਰ ਤੁਸੀਂ ਜਾਂ ਤਾਂ ਟੈਕਸਟ ਪਾ ਸਕਦੇ ਹੋ ਜਾਂ ਕੋਈ ਤਸਵੀਰ ਪਾ ਸਕਦੇ ਹੋ। ਇਹਨਾਂ ਨਾਲ ਨਾ ਪੇਜ ਤੇ ਸਮੱਗਰੀ ਨੂੰ ਸਹੀ ਜਗ੍ਹਾ ਤੇ ਟਿਕਾਉਣਾ ਤੇ ਉਹਨੂੰ ਵਿਵਸਥਿਤ ਕਰਨਾ ਸੌਖਾ ਹੋ ਜਾਂਦਾ ਹੈ। ਪਰ ਹਾਂ, ਇੱਕ ਗੱਲ ਯਾਦ ਰੱਖਣ ਵਾਲੀ ਹੈ, ਜਿਵੇਂ ਇੱਕ M C Q 'ਚ ਵੀ ਪੁੱਛਿਆ ਹੈ ਕਿ ਫਰੇਮ ਆਪ ਕੋਈ ਸਾਫਟਵੇਅਰ ਨਹੀਂ, ਇਹ ਸਾਫਟਵੇਅਰ ਦੇ ਅੰਦਰ ਇੱਕ ਟੂਲ ਹੈ।
ਸਮਝ ਗਿਆ, ਸਮਝ ਗਿਆ।
ਤਾਂ ਫਰੇਮ ਇੱਕ ਤਰ੍ਹਾਂ ਨਾਲ ਲੇਆਊਟ ਦੇ ਬਿਲਡਿੰਗ ਬਲਾਕ ਹੋ ਗਏ। ਅੱਛਾ, ਤੇ ਇਹਨਾਂ ਫਰੇਮਾਂ ਦੇ ਆਲੇ ਦੁਆਲੇ, ਮਤਲਬ ਪੇਜ ਦੇ ਕਿਨਾਰਿਆਂ ਤੱਕ ਜਿਹੜੀ ਖਾਲੀ ਜਗ੍ਹਾ ਛੱਡੀ ਹੁੰਦੀ ਹੈ, ਉਹਨੂੰ ਕੀ ਕਹਿੰਦੇ ਨੇ? ਨੋਟਸ 'ਚ ਮਾਰਜਨ ਸ਼ਬਦ ਹੈ, ਖਾਲੀ ਥਾਂ 'ਚ ਵੀ ਪੁੱਛਿਆ ਹੈ ਤੇ ਛੋਟੇ ਸਵਾਲਾਂ 'ਚ ਵੀ।
ਹਾਂਜੀ, ਉਹ ਖਾਲੀ ਜਗ੍ਹਾ ਨੂੰ ਮਾਰਜਨ ਕਹਿੰਦੇ ਨੇ। ਇਹ ਪੇਜ ਦੇ ਚਾਰੇ ਪਾਸੇ ਹੁੰਦੀ ਹੈ, ਉੱਪਰ, ਹੇਠਾਂ, ਖੱਬੇ ਪਾਸੇ ਤੇ ਸੱਜੇ ਪਾਸੇ। ਤੇ ਇਹ ਮਾਰਜਨ ਬਹੁਤ ਜ਼ਰੂਰੀ ਹੁੰਦੇ ਨੇ। ਇੱਕ ਤਾਂ ਡਿਜ਼ਾਈਨ ਨੂੰ ਸਾਹ ਲੈਣ ਦੀ ਜਗ੍ਹਾ ਮਿਲਦੀ ਹੈ, ਉਹ ਖੁੱਲਾ-ਖੁੱਲਾ ਲੱਗਦਾ ਹੈ, ਪੜ੍ਹਨ 'ਚ ਸੌਖਾ ਹੋ ਜਾਂਦਾ ਹੈ। ਦੂਜਾ, ਇਹ ਵੀ ਪੱਕਾ ਕਰਦੇ ਨੇ ਕਿ ਜਦੋਂ ਪੇਜ ਪ੍ਰਿੰਟ ਹੋਵੇ ਜਾਂ ਉਸ ਦੀ ਬਾਈਂਡਿੰਗ ਹੋਵੇ ਤਾਂ ਕੋਈ ਜ਼ਰੂਰੀ ਲਿਖਤ ਜਾਂ ਤਸਵੀਰ ਕੱਟੀ ਨਾ ਜਾਵੇ। ਸਹੀ ਮਾਰਜਨ ਸੈੱਟ ਕਰਨਾ ਬਹੁਤ ਅਹਿਮ ਹੁੰਦਾ ਹੈ।
ਬਿਲਕੁਲ ਸਹੀ ਗੱਲ ਹੈ। ਅੱਛਾ, ਫਰੇਮਾਂ ਵਿੱਚ ਆਪਾਂ ਟੈਕਸਟ ਪਾਉਂਦੇ ਆ ਤੇ ਟੈਕਸਟ ਦੇ ਸਟਾਈਲ, ਮਤਲਬ ਉਹਦੀ ਦਿੱਖ ਬਾਰੇ ਨੋਟਸ 'ਚ ਫੌਂਟ ਸ਼ਬਦ ਵਰਤਿਆ ਗਿਆ ਹੈ। ਇਸ ਬਾਰੇ ਦੱਸੋ ਥੋੜਾ।
ਫੌਂਟ ਦਾ ਮਤਲਬ ਹੈ ਟੈਕਸਟ ਦੀ ਗ੍ਰਾਫਿਕਲ ਦਿੱਖ। ਇਹ ਸਿਰਫ ਅੱਖਰਾਂ ਦਾ ਡਿਜ਼ਾਈਨ ਹੀ ਨਹੀਂ, ਸਗੋਂ ਉਸ ਦਾ ਸਾਈਜ਼, ਜਿਸ ਨੂੰ ਪੁਆਇੰਟ ਸਾਈਜ਼ ਕਹਿੰਦੇ ਨੇ, ਉਸ ਦੀ ਮੋਟਾਈ, ਭਾਰ, ਰੰਗ, ਸਟਾਈਲ ਜਿਵੇਂ ਇਟੈਲਿਕ, ਇਹ ਸਭ ਮਿਲ ਕੇ ਇੱਕ ਫੌਂਟ ਬਣਾਉਂਦੇ ਨੇ। ਹਰ ਫੌਂਟ ਦਾ ਆਪਣਾ ਇੱਕ ਅੱਖਰ ਤੇ ਅੰਦਾਜ਼ ਹੁੰਦਾ ਹੈ। ਸਹੀ ਫੌਂਟ ਚੁਣਨ ਨਾਲ ਤੁਸੀਂ ਡਾਕੂਮੈਂਟ ਦਾ ਪੂਰਾ ਮੂਡ ਬਦਲ ਸਕਦੇ ਹੋ, ਉਹਨੂੰ ਪੜ੍ਹਨਾ ਸੌਖਾ ਜਾਂ ਔਖਾ ਬਣਾ ਸਕਦੇ ਹੋ।
ਠੀਕ ਹੈ। ਤੇ ਗ੍ਰਾਫਿਕਸ? ਨੋਟਸ ਕਹਿੰਦੇ ਨੇ ਕਿ ਇਹ ਕਿਸੇ ਚੀਜ਼ ਦੀ ਤਸਵੀਰ ਜਾਂ ਵਿਜ਼ੂਅਲ ਪੇਸ਼ਕਾਰੀ ਹੈ, ਟੂ ਡੀ ਜਾਂ ਥ੍ਰੀ ਡੀ ਹੋ ਸਕਦੀ ਹੈ। ਇਹ ਤਾਂ ਕਾਫੀ ਸਿੱਧਾ ਲੱਗਦਾ ਹੈ।
ਹਾਂ, ਵੈਸੇ ਤਾਂ ਸਿੱਧਾ ਹੈ, ਪਰ ਗ੍ਰਾਫਿਕਸ ਤੋਂ ਬਿਨਾਂ ਡੀਟੀਪੀ ਅਧੂਰਾ ਹੈ। ਫੋਟੋਆਂ, ਡਰਾਇੰਗਾਂ, ਲੋਗੋ, ਚਾਰਟ, ਨਕਸ਼ੇ, ਇਹ ਸਭ ਗ੍ਰਾਫਿਕਸ ਹੀ ਤਾਂ ਨੇ। ਇਹੀ ਸਾਡੇ ਡਾਕੂਮੈਂਟਸ ਨੂੰ ਜ਼ਿਆਦਾ ਦਿਲਚਸਪ ਤੇ ਸਮਝਣ 'ਚ ਸੌਖਾ ਬਣਾਉਂਦੇ ਨੇ। ਟੂ ਡੀ ਮਤਲਬ ਦੋ ਪਸਾਰੀ, ਜਿਵੇਂ ਕਾਗਜ਼ ਤੇ ਫਲੈਟ ਤਸਵੀਰ। ਥ੍ਰੀ ਡੀ ਯਾਨੀ ਥ੍ਰੀ ਡਾਈਮੈਂਸ਼ਨਲ, ਜੋ ਪੂਰੇ ਰੂਪਾਂ 'ਚ ਵੀ ਪੁੱਛਿਆ ਹੈ, ਉਸ ਵਿੱਚ ਡੂੰਘਾਈ ਦਾ ਅਹਿਸਾਸ ਹੁੰਦਾ ਹੈ, ਜਿਵੇਂ ਅਸਲੀ ਚੀਜ਼ਾਂ ਹੁੰਦੀਆਂ ਨੇ।
ਓਕੇ, ਤੇ ਜਦੋਂ ਆਪਾਂ ਗੁੰਝਲਦਾਰ ਗ੍ਰਾਫਿਕਸ ਜਾਂ ਡਿਜ਼ਾਈਨ ਬਣਾਉਂਦੇ ਆ, ਨੋਟਸ ਵਿੱਚ ਲੇਅਰਸ ਦਾ ਜ਼ਿਕਰ ਵੀ ਹੈ। ਇਹ ਖਾਲੀ ਥਾਂ 'ਚ ਪੁੱਛਿਆ ਗਿਆ ਹੈ, ਇਹ ਕੀ ਚੀਜ਼ ਹੁੰਦੀ ਹੈ?
ਲੇਅਰਸ ਬਹੁਤ ਵਧੀਆ ਕਨਸੈਪਟ ਹੈ, ਖਾਸ ਕਰਕੇ ਫੋਟੋਸ਼ਾਪ ਵਰਗੇ ਸਾਫਟਵੇਅਰ 'ਚ। ਤੁਸੀਂ ਇਹਨਾਂ ਨੂੰ ਨਾ ਪਾਰਦਰਸ਼ੀ ਕਾਗਜ਼ਾਂ ਦੀਆਂ ਤਹਿਆਂ ਵਾਂਗ ਸਮਝ ਸਕਦੇ ਹੋ, ਜਿਹੜੀਆਂ ਇੱਕ ਦੂਜੇ ਦੇ ਉੱਪਰ ਰੱਖੀਆਂ ਹੋਈਆਂ ਨੇ। ਤੁਸੀਂ ਇੱਕ ਲੇਅਰ ਤੇ ਬੈਕਗ੍ਰਾਉਂਡ ਰੰਗ ਪਾ ਸਕਦੇ ਹੋ, ਉਸ ਦੇ ਉੱਪਰ ਵਾਲੀ ਲੇਅਰ ਤੇ ਇੱਕ ਤਸਵੀਰ ਰੱਖ ਸਕਦੇ ਹੋ ਤੇ ਉਸ ਤੋਂ ਵੀ ਉੱਪਰ ਵਾਲੀ ਤੇ ਟੈਕਸਟ ਲਿਖ ਸਕਦੇ ਹੋ। ਫਾਇਦਾ ਇਹ ਹੈ ਕਿ ਜੇ ਤੁਸੀਂ ਸਿਰਫ ਤਸਵੀਰ ਨੂੰ ਹਿਲਾਉਣਾ ਜਾਂ ਬਦਲਣਾ ਹੈ, ਤਾਂ ਤੁਸੀਂ ਸਿਰਫ ਉਸ ਦੀ ਲੇਅਰ ਨੂੰ ਛੇੜੋਗੇ, ਬਾਕੀ ਚੀਜ਼ਾਂ ਤੇ ਕੋਈ ਅਸਰ ਨਹੀਂ ਪਵੇਗਾ। ਇਸ ਨਾਲ ਬਹੁਤ ਗੁੰਝਲਦਾਰ ਡਿਜ਼ਾਈਨ ਵੀ ਆਸਾਨੀ ਨਾਲ ਮੈਨੇਜ ਹੋ ਜਾਂਦੇ ਨੇ।
ਵਾਹ, ਇਹ ਲੇਅਰਸ ਤਾਂ ਸੱਚੀ ਕੰਮ ਦੀ ਚੀਜ਼ ਲੱਗਦੀ ਹੈ। ਚਲੋ, ਹੁਣ ਗ੍ਰਾਫਿਕਸ ਦੀ ਗੱਲ ਨੂੰ ਥੋੜਾ ਹੋਰ ਅੱਗੇ ਵਧਾਈਏ।
ਨੋਟਸ ਵਿੱਚ ਇੱਕ ਵੱਡਾ ਸਵਾਲ ਹੈ, ਵੈਕਟਰ ਗ੍ਰਾਫਿਕਸ ਤੇ ਬਿਟਮੈਪ ਗ੍ਰਾਫਿਕਸ 'ਚ ਕੀ ਫਰਕ ਹੈ? ਇਹ ਬਹੁਤ ਸੁਣਦੇ ਹਾਂ ਆਪਾਂ।
ਹਾਂਜੀ, ਇਹ ਬਹੁਤ ਹੀ ਮਹੱਤਵਪੂਰਨ ਫਰਕ ਹੈ ਗ੍ਰਾਫਿਕਸ ਦੀ ਦੁਨੀਆ 'ਚ। ਸਭ ਤੋਂ ਵੱਡਾ ਫਰਕ ਹੈ ਸਕੇਲੇਬਿਲਿਟੀ ਦਾ, ਮਤਲਬ ਆਕਾਰ ਬਦਲਣ ਤੇ ਕੀ ਅਸਰ ਪੈਂਦਾ ਹੈ। ਵੈਕਟਰ ਗ੍ਰਾਫਿਕਸ ਜਿਹੜੇ ਹੁੰਦੇ ਨੇ, ਉਹ ਗਣਿਤ ਦੇ ਫਾਰਮੂਲਿਆਂ ਨਾਲ ਬਣਦੇ ਨੇ, ਲਾਈਨਾਂ, ਕਰਵਸ, ਆਕਾਰ। ਇਸ ਕਰਕੇ ਤੁਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਵੱਡਾ ਕਰ ਲਓ, ਭਾਵੇਂ ਬਿਲਬੋਰਡ ਜਿੰਨਾ, ਉਹ ਫਟਣਗੇ ਨਹੀਂ। ਉਹਨਾਂ ਦੇ ਕਿਨਾਰੇ ਹਮੇਸ਼ਾ ਤਿੱਖੇ ਤੇ ਸਾਫ਼ ਰਹਿਣਗੇ। ਲੋਗੋ ਵਗੈਰਾ ਆਮ ਤੌਰ ਤੇ ਵੈਕਟਰ ਹੀ ਬਣਾਏ ਜਾਂਦੇ ਨੇ। Corel Draw, C D R, S V G, P D F ਇਹਦੇ ਆਮ ਫਾਰਮੈਟ ਨੇ। ਦੂਜੇ ਪਾਸੇ ਬਿਟਮੈਪ ਗ੍ਰਾਫਿਕਸ, ਜਿਨ੍ਹਾਂ ਨੂੰ ਰਾਸਟਰ ਗ੍ਰਾਫਿਕਸ ਵੀ ਕਹਿੰਦੇ ਨੇ, ਛੋਟੇ-ਛੋਟੇ ਰੰਗਦਾਰ ਬਿੰਦੂਆਂ ਯਾਨੀ ਪਿਕਸਲਸ ਦੇ ਇੱਕ ਗ੍ਰਿਡ ਤੋਂ ਬਣਦੇ ਨੇ। ਸਾਰੀਆਂ ਫੋਟੋਆਂ ਬਿਟਮੈਪ ਹੁੰਦੀਆਂ ਨੇ। ਜਦੋਂ ਤੁਸੀਂ ਇਹਨਾਂ ਨੂੰ ਜ਼ਿਆਦਾ ਵੱਡਾ ਕਰਦੇ ਹੋ ਤਾਂ ਉਹ ਪਿਕਸਲ ਦਿਸਣ ਲੱਗ ਪੈਂਦੇ ਨੇ ਤੇ ਤਸਵੀਰ ਧੁੰਦਲੀ ਜਾਂ ਕਹਿ ਲਓ ਪਿਕਸਲੇਟਿਡ ਹੋ ਜਾਂਦੀ ਹੈ। J P G, P N G, GIF, B M P ਇਹਦੇ ਮਸ਼ਹੂਰ ਫਾਰਮੈਟ ਨੇ। ਤਾਂ ਸਿੱਧੀ ਜਿਹੀ ਗੱਲ, ਜੇ ਸਕੇਲੇਬਿਲਿਟੀ ਚਾਹੀਦੀ ਹੈ ਤਾਂ ਵੈਕਟਰ, ਜੇ ਫੋਟੋ ਵਰਗੀ ਡਿਟੇਲ ਹੈ ਤਾਂ ਬਿਟਮੈਪ।
ਅੱਛਾ, ਇਹ ਫਰਕ ਤਾਂ ਬਹੁਤ ਕਲੀਅਰ ਹੋ ਗਿਆ। ਮਤਲਬ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇਹ ਸੋਚਣਾ ਜ਼ਰੂਰੀ ਹੈ ਕਿ ਸਾਨੂੰ ਕੀ ਚਾਹੀਦਾ ਹੈ। ਠੀਕ ਹੈ, ਹੁਣ ਆਉਂਦੇ ਹਾਂ ਉਹਨਾਂ ਟੂਲਸ ਤੇ ਜਿਨ੍ਹਾਂ ਨਾਲ ਇਹ ਸਾਰਾ ਕੰਮ ਹੁੰਦਾ ਹੈ, ਯਾਨੀ ਡੀਟੀਪੀ ਸਾਫਟਵੇਅਰ। ਨੋਟਸ ਪੁੱਛਦੇ ਨੇ ਕਿ ਇਹ ਕੀ ਹੁੰਦੇ ਨੇ ਤੇ ਕੋਈ ਦੋ ਦੀ ਉਦਾਹਰਣ ਦੇ ਕੇ ਸਮਝਾਓ।
ਜਾਂ text, graphics, layers, frame, margin, ਇਹਨਾਂ ਸਭ ਨੂੰ ਮਿਲਾ ਕੇ ਵਧੀਆ ਲੇਆਊਟ ਬਣਾਉਣ ਦੀ ਸਹੂਲਤ ਦਿੰਦੇ ਨੇ। ਨੋਟਸ ਵਿੱਚ ਦੋ ਬਹੁਤ ਮਸ਼ਹੂਰ ਸਾਫਟਵੇਅਰਾਂ ਦੀ ਗੱਲ ਕੀਤੀ ਗਈ ਹੈ। ਪਹਿਲਾ ਹੈ ਅਡੋਬ ਫੋਟੋਸ਼ਾਪ। ਵੈਸੇ ਤਾਂ ਇਹ ਮੁੱਖ ਤੌਰ ਤੇ ਇੱਕ ਬਿਟਮੈਪ ਜਾਂ ਕਹਿ ਲਓ ਫੋਟੋ ਐਡੀਟਿੰਗ ਸਾਫਟਵੇਅਰ ਹੈ, ਪਰ ਇਹ ਇੰਨਾ ਸ਼ਕਤੀਸ਼ਾਲੀ ਹੈ ਕਿ ਲੋਕ ਇਸ ਨੂੰ ਡੀਟੀਪੀ ਦੇ ਕੰਮਾਂ ਲਈ ਵੀ ਬਹੁਤ ਵਰਤਦੇ ਨੇ, ਖਾਸ ਕਰਕੇ ਜਿੱਥੇ ਤਸਵੀਰਾਂ ਦਾ ਕੰਮ ਜ਼ਿਆਦਾ ਹੋਵੇ। ਇਹ ਡਿਜੀਟਲ ਪੇਂਟਿੰਗ, ਡਰਾਇੰਗ ਲਈ ਵੀ ਵਰਤਿਆ ਜਾਂਦਾ ਹੈ। ਨੋਟਸ 'ਚ ਗਿੰਪ ਦਾ ਜ਼ਿਕਰ ਵੀ ਹੈ, ਜੋ ਫੋਟੋਸ਼ਾਪ ਦਾ ਮੁਫਤ ਬਦਲ ਹੈ। ਗਿੰਪ ਦਾ ਪੂਰਾ ਰੂਪ ਹੈ ਗਨੂ ਇਮੇਜ ਮੈਨੀਪੂਲੇਸ਼ਨ ਪ੍ਰੋਗਰਾਮ। ਦੂਜਾ ਹੈ ਕੋਰਲ ਡਰਾ। ਇਹ ਇੱਕ ਬਹੁਤ ਹੀ ਮਸ਼ਹੂਰ ਵੈਕਟਰ ਗ੍ਰਾਫਿਕਸ ਐਡੀਟਰ ਹੈ। ਜੇ ਤੁਸੀਂ ਲੋਗੋ ਬਣਾਉਣੇ ਨੇ, ਪੋਸਟਰਸ, ਬ੍ਰੋਸ਼ਰ ਜਾਂ ਕੋਈ ਵੀ ਅਜਿਹਾ ਡਿਜ਼ਾਈਨ ਜਿਸ 'ਚ ਲਾਈਨਾਂ ਤੇ ਆਕਾਰ ਮੁੱਖ ਹੋਣ, ਤਾਂ ਕੋਰਲ ਡਰਾ ਬਹੁਤ ਵਧੀਆ ਹੈ। ਇਹ ਉੱਨੀ ਸੌ ਉਨਾਨਵੇਂ 'ਚ ਆਇਆ ਸੀ ਤੇ ਉਦੋਂ ਤੋਂ ਕਾਫੀ ਮਸ਼ਹੂਰ ਹੈ।
ਠੀਕ ਹੈ, ਪਰ ਇੱਕ ਸਵਾਲ ਮੇਰੇ ਦਿਮਾਗ 'ਚ ਆਉਂਦਾ ਹੈ ਤੇ ਨੋਟਸ 'ਚ ਵੀ ਪੁੱਛਿਆ ਗਿਆ ਹੈ। ਜਿਵੇਂ ਮਾਈਕਰੋਸਾਫਟ ਵਰਡ ਹੈ, ਉਸ ਵਿੱਚ ਵੀ ਆਪਾਂ ਟੈਕਸਟ ਲਿਖ ਲੈਂਦੇ ਹਾਂ, ਤਸਵੀਰਾਂ ਵੀ ਪਾ ਲੈਂਦੇ ਹਾਂ, ਤਾਂ ਫਿਰ ਸਾਨੂੰ ਅਲੱਗ ਤੋਂ ਡੀਟੀਪੀ ਸਾਫਟਵੇਅਰ ਦੀ ਕੀ ਲੋੜ ਪੈਂਦੀ ਹੈ? ਨੋਟਸ ਕਹਿੰਦੇ ਨੇ ਕਿ ਵਰਡ ਪ੍ਰੋਸੈਸਿੰਗ ਤੇ ਡੀਟੀਪੀ 'ਚ ਛੇ ਫਰਕ ਦੱਸੋ।
ਹਾਂ, ਇਹ ਬਹੁਤ ਵਧੀਆ ਸਵਾਲ ਹੈ ਤੇ ਅਕਸਰ ਲੋਕਾਂ ਨੂੰ ਇਹ ਉਲਝਣ ਹੁੰਦੀ ਹੈ। ਇਹਨਾਂ ਦੋਹਾਂ ਦਾ ਮਕਸਦ ਵੱਖਰਾ ਹੈ। ਦੇਖੋ, ਵਰਡ ਪ੍ਰੋਸੈਸਰ ਜਿਵੇਂ ਮਾਈਕਰੋਸਾਫਟ ਵਰਡ ਮੁੱਖ ਤੌਰ ਤੇ ਟੈਕਸਟ ਲਿਖਣ, ਐਡਿਟ ਕਰਨ ਤੇ ਫਾਰਮੈਟ ਕਰਨ ਲਈ ਬਣਿਆ ਹੈ, ਜਿਵੇਂ ਚਿੱਠੀਆਂ, ਰਿਪੋਰਟਾਂ, ਲੇਖ। ਇਹ ਟੈਕਸਟ ਕੇਂਦਰਿਤ ਹੁੰਦਾ ਹੈ।
ਦੂਜੇ ਪਾਸੇ D T P software ਜਿਵੇਂ Adobe InDesign ਜਾਂ ਪੁਰਾਣਾ PageMaker ਜਾਂ Corel Draw layout ਤੇ ਡਿਜ਼ਾਈਨ ਕੇਂਦਰਿਤ ਹੁੰਦਾ ਹੈ। ਇਹਦਾ ਮਕਸਦ ਹੈ ਟੈਕਸਟ ਤੇ ਗ੍ਰਾਫਿਕਸ ਨੂੰ ਮਿਲਾ ਕੇ ਇੱਕ ਆਕਰਸ਼ਕ ਵਿਜ਼ੂਅਲ ਡਿਜ਼ਾਈਨ ਤਿਆਰ ਕਰਨਾ, ਜਿਵੇਂ ਮੈਗਜ਼ੀਨ, ਬਰੋਸ਼ਰ, ਕਿਤਾਬਾਂ। ਨੋਟਸ ਵਾਲੇ ਛੇ ਫਰਕ ਜੇ ਆਪਾਂ ਦੇਖੀਏ। ਇੱਕ, ਫੋਕਸ। ਵਰਡ 'ਚ ਟੈਕਸਟ, D T P 'ਚ ਲੇਆਊਟ, ਗ੍ਰਾਫਿਕਸ। ਦੋ, ਕੀਮਤ। ਵਰਡ ਪ੍ਰੋਸੈਸਰ ਆਮ ਤੌਰ ਤੇ ਸਸਤੇ, D T P ਮਹਿੰਗੇ ਹੋ ਸਕਦੇ ਨੇ। ਤਿੰਨ, editor. Word text editor, D T P graphics layout editor. ਚਾਰ, ਟੈਕਸਟ ਪਾਉਣਾ। ਵਰਡ 'ਚ ਸਿੱਧਾ ਪੇਜ ਤੇ, D T P 'ਚ ਅਕਸਰ ਫਰੇਮਾਂ 'ਚ। ਪੰਜ, ਕੰਟਰੋਲ। D T P layout ਤੇ ਬਹੁਤ ਬਰੀਕ ਕੰਟਰੋਲ ਦਿੰਦਾ ਹੈ। ਛੇ, ਵਰਤੋਂ। ਵਰਡ ਲੰਬੇ ਟੈਕਸਟ ਲਈ, D T P design ਭਾਰੀ ਕੰਮਾਂ ਲਈ।
ਬਿਲਕੁਲ ਸਪਸ਼ਟ ਹੋ ਗਿਆ। ਮਤਲਬ ਕੰਮ ਦੇ ਹਿਸਾਬ ਨਾਲ ਟੂਲ ਚੁਣਨਾ ਚਾਹੀਦਾ ਹੈ। ਸਿਰਫ ਲਿਖਣਾ ਹੈ ਤਾਂ ਵਰਡ, ਪਰ ਜੇ ਡਿਜ਼ਾਈਨ ਤੇ ਦਿੱਖ ਜ਼ਰੂਰੀ ਹੈ ਤਾਂ D T P ਹੀ ਸਹੀ ਹੈ। ਅੱਛਾ ਜੀ, ਹੁਣ ਡਿਜ਼ਾਈਨ ਬਣ ਗਿਆ, ਹੁਣ ਉਹਨੂੰ ਕਾਗਜ਼ ਤੇ ਲਿਆਉਣਾ ਹੈ। ਲੋੜ ਪਵੇਗੀ ਪ੍ਰਿੰਟਰ ਦੀ। ਨੋਟਸ ਵਿੱਚ ਪ੍ਰਿੰਟਰਾਂ ਦੀਆਂ ਦੋ ਮੁੱਖ ਕਿਸਮਾਂ ਦੱਸੀਆਂ ਨੇ, ਇੰਪੈਕਟ ਤੇ ਨਾਨ ਇੰਪੈਕਟ। ਇਹਨਾਂ 'ਚ ਕੀ ਫਰਕ ਹੈ? ਇਹ ਵੀ ਵੱਡੇ ਸਵਾਲਾਂ 'ਚ ਹੈ।
ਹਾਂਜੀ, ਇਹ ਪ੍ਰਿੰਟਰਾਂ ਦੀਆਂ ਦੋ ਮੁੱਖ ਸ਼੍ਰੇਣੀਆਂ ਨੇ ਤੇ ਇਹਨਾਂ ਦਾ ਫਰਕ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਉਹ ਕਾਗਜ਼ ਤੇ ਛਾਪਦੇ ਕਿਵੇਂ ਨੇ। ਇੰਪੈਕਟ ਪ੍ਰਿੰਟਰ, ਜਿਵੇਂ ਨਾਂ ਤੋਂ ਹੀ ਪਤਾ ਲੱਗਦਾ ਹੈ, ਇਹ ਇੰਪੈਕਟ ਯਾਨੀ ਸੱਟ ਮਾਰ ਕੇ ਛਾਪਦੇ ਨੇ। ਇਹਨਾਂ 'ਚ ਇੱਕ ਪ੍ਰਿੰਟ ਹੈੱਡ ਹੁੰਦਾ ਹੈ ਜਿਸ ਤੇ ਪਿੰਨਾਂ ਲੱਗੀਆਂ ਹੁੰਦੀਆਂ ਨੇ। ਉਹ ਪਿੰਨਾਂ ਇੱਕ ਸਿਆਹੀ ਵਾਲੇ ਰਿਬਨ ਤੇ ਵੱਜਦੀਆਂ ਨੇ ਤੇ ਰਿਬਨ ਕਾਗਜ਼ ਨੂੰ ਛੂੰਹਦਾ ਹੈ, ਜਿਸ ਨਾਲ ਅੱਖਰ ਬਣਦਾ ਹੈ। ਇਹ ਥੋੜੀ ਪੁਰਾਣੀ ਤਕਨੀਕ ਹੈ। ਇਹ ਆਮ ਤੌਰ ਤੇ ਹੌਲੇ ਹੁੰਦੇ ਨੇ ਤੇ ਸ਼ੋਰ ਬਹੁਤ ਕਰਦੇ ਨੇ, ਠਕ ਠਕ ਤੇ ਆਵਾਜ਼ ਆਉਂਦੀ ਹੈ। ਨੋਟਸ 'ਚ D M P ਯਾਨੀ ਡਾਟ ਮੈਟ੍ਰਿਕਸ ਪ੍ਰਿੰਟਰ ਦਾ ਜ਼ਿਕਰ ਹੈ ਤੇ ਪੂਰਾ ਰੂਪ ਵੀ ਪੁੱਛਿਆ ਹੈ। ਇਹ ਇਸ ਦੀ ਕਲਾਸਿਕ ਉਦਾਹਰਣ ਹੈ। ਕਾਰਬਨ ਕਾਪੀ ਬਣਾਉਣ ਲਈ ਇਹ ਵਧੀਆ ਹੁੰਦੇ ਸਨ। ਨਾਨ ਇੰਪੈਕਟ ਪ੍ਰਿੰਟਰ, ਇਹ ਬਿਨਾਂ ਕਿਸੇ ਸਿੱਧੀ ਸੱਟ ਮਾਰੇ ਜਾਂ ਛੂਏ ਛਪਾਈ ਕਰਦੇ ਨੇ, ਜਿਵੇਂ ਇੰਕ ਜੈਟ ਪ੍ਰਿੰਟਰ। ਉਹ ਸਿਆਹੀ ਦੀਆਂ ਬਹੁਤ ਬਰੀਕ ਬੂੰਦਾਂ ਸਪਰੇਅ ਕਰਦੇ ਨੇ ਤੇ ਲੇਜ਼ਰ ਪ੍ਰਿੰਟਰ ਲੇਜ਼ਰ ਬੀਮ ਤੇ ਟੋਨਰ, ਇੱਕ ਖਾਸ ਪਾਊਡਰ ਵਰਤਦੇ ਨੇ। ਇਹ ਇੰਪੈਕਟ ਵਾਲਿਆਂ ਨਾਲੋਂ ਕਾਫੀ ਤੇਜ਼ ਹੁੰਦੇ ਨੇ ਤੇ ਬਿਲਕੁਲ ਸ਼ਾਂਤ ਹੁੰਦੇ ਨੇ। ਅੱਜਕੱਲ ਘਰਾਂ ਤੇ ਦਫ਼ਤਰਾਂ 'ਚ ਜ਼ਿਆਦਾਤਰ ਇਹੀ ਚੱਲਦੇ ਨੇ।
ਹਾਂ, ਇਹ ਤਾਂ ਹੈ, ਅੱਜ ਕੱਲ੍ਹ ਲੇਜ਼ਰ ਤੇ ਇੰਕਜੈਟ ਹੀ ਜ਼ਿਆਦਾ ਦਿਸਦੇ ਨੇ। ਤਾਂ ਲੋ ਜੀ, ਇਹ ਸੀ ਇਹਨਾਂ D T P notes ਦੇ ਸਾਰੇ ਮੁੱਖ ਪੁਆਇੰਟਸ ਦਾ ਇੱਕ ਤਰ੍ਹਾਂ ਨਾਲ ਸਫ਼ਰ। ਅਸੀਂ D T P ਦੀ ਪਰਿਭਾਸ਼ਾ ਤੋਂ ਸ਼ੁਰੂ ਕੀਤਾ, ਫਿਰ W Y C W Y G, frame, margin, font, layers ਵਰਗੇ ਬੇਸਿਕਸ ਦੇਖੇ। ਗ੍ਰਾਫਿਕਸ ਵਿੱਚ ਵੈਕਟਰ ਤੇ ਬਿਟਮੈਪ ਦਾ ਅਹਿਮ ਫਰਕ ਸਮਝਿਆ। ਫਿਰ ਅਸੀਂ D T P softwares ਜਿਵੇਂ ਫੋਟੋਸ਼ਾਪ ਤੇ ਕੋਰਲ ਡਰਾ ਬਾਰੇ ਗੱਲ ਕੀਤੀ।
ਪ੍ਰਿੰਟਰਾਂ ਦੀਆਂ ਕਿਸਮਾਂ, ਇੰਪੈਕਟ ਤੇ ਨਾਨ ਇੰਪੈਕਟ ਨੂੰ ਦੇਖਿਆ ਤੇ ਅਖੀਰ 'ਚ ਵਰਡ ਪ੍ਰੋਸੈਸਿੰਗ ਤੇ D T P ਦਾ ਅੰਤਰ ਵੀ ਸਪਸ਼ਟ ਕੀਤਾ। ਮੈਨੂੰ ਲੱਗਦਾ ਅਸੀਂ ਨੋਟਸ ਦੇ ਸਾਰੇ ਹਿੱਸੇ, ਮਤਲਬ ਖਾਲੀ ਥਾਵਾਂ, ਪੂਰੇ ਰੂਪ, D T P, W I C, W Y G, three D, GIMP, D M P, ਛੋਟੇ ਤੇ ਵੱਡੇ ਸਵਾਲ ਸਭ ਕਵਰ ਕਰ ਲਏ ਨੇ।
ਹਾਂਜੀ, ਬਿਲਕੁਲ। ਇਹ ਸਾਰੇ ਪੁਆਇੰਟਸ ਮਿਲ ਕੇ ਨਾ ਡੈਸਕਟਾਪ ਪਬਲਿਸ਼ਿੰਗ ਦੀ ਇੱਕ ਮੁਕੰਮਲ ਤਸਵੀਰ ਬਣਾਉਂਦੇ ਨੇ। ਇਹ ਸਮਝਣਾ ਕਿ ਕਿਵੇਂ ਟੈਕਸਟ, ਗ੍ਰਾਫਿਕਸ, ਲੇਆਊਟ ਦੇ ਅਲੱਗ-ਅਲੱਗ ਹਿੱਸੇ ਤੇ ਸਹੀ ਟੂਲਸ ਮਿਲ ਕੇ ਇੱਕ ਵਧੀਆ ਪ੍ਰੋਫੈਸ਼ਨਲ ਦਿੱਖ ਵਾਲਾ ਡਾਕੂਮੈਂਟ ਬਣਾਉਂਦੇ ਨੇ, ਇਹੀ ਤਾਂ D T P ਦਾ ਅਸਲ ਮਕਸਦ ਹੈ। ਇਹ ਸਿਰਫ ਟਾਈਪ ਕਰਨ ਨਾਲੋਂ ਕਿਤੇ ਵੱਧ ਹੈ। ਇਹ ਤਾਂ ਵਿਜ਼ੂਅਲ ਕਮਿਊਨੀਕੇਸ਼ਨ ਦੀ ਕਲਾ ਵੀ ਹੈ ਤੇ ਵਿਗਿਆਨ ਵੀ। ਪਰ ਇੱਥੇ ਨਾ ਇੱਕ ਗੱਲ ਹੋਰ ਸੋਚਣ ਵਾਲੀ ਆਉਂਦੀ ਹੈ ਅੱਜ ਦੇ ਜ਼ਮਾਨੇ ਨੂੰ ਦੇਖ ਕੇ। ਅਸੀਂ ਜ਼ਿਆਦਾਤਰ ਗੱਲ ਕੀਤੀ ਪ੍ਰਿੰਟ ਹੋਣ ਵਾਲੀ ਸਮੱਗਰੀ ਦੀ, ਪਰ ਹੁਣ ਤਾਂ ਬਹੁਤ ਸਾਰੀਆਂ ਚੀਜ਼ਾਂ ਸਿਰਫ ਡਿਜੀਟਲ ਹੀ ਰਹਿੰਦੀਆਂ ਨੇ, ਵੈਬਸਾਈਟਾਂ, ਐਪਸ, ਸੋਸ਼ਲ ਮੀਡੀਆ ਦੀਆਂ ਪੋਸਟਾਂ, ਈ-ਬੁੱਕਸ। ਤਾਂ ਸੋਚਣ ਵਾਲੀ ਗੱਲ ਇਹ ਹੈ ਕਿ D T P ਦੇ ਜਿਹੜੇ ਬੁਨਿਆਦੀ ਸਿਧਾਂਤ ਨੇ, ਲੇਆਊਟ, ਟਾਈਪੋਗ੍ਰਾਫੀ, ਰੰਗਾਂ ਦੀ ਵਰਤੋਂ, ਗ੍ਰਾਫਿਕਸ, ਕੀ ਉਹ ਇਹਨਾਂ ਡਿਜੀਟਲ ਮਾਧਿਅਮਾਂ ਤੇ ਵੀ ਉਸੇ ਤਰ੍ਹਾਂ ਲਾਗੂ ਹੁੰਦੇ ਨੇ ਜਾਂ ਫਿਰ ਸਕਰੀਨ ਲਈ ਡਿਜ਼ਾਈਨ ਕਰਦੇ ਹੋਏ ਸਾਨੂੰ ਕੁਝ ਨਵੇਂ ਨਿਯਮਾਂ ਜਾਂ ਨਵੀਂ ਸੋਚ ਦੀ ਲੋੜ ਪੈਂਦੀ ਹੈ?
ਵਾਹ, ਇਹ ਸੱਚਮੁੱਚ ਬਹੁਤ ਦਿਲਚਸਪ ਨੁਕਤਾ ਹੈ ਅੱਗੇ ਸੋਚਣ ਲਈ, ਖਾਸ ਕਰਕੇ ਡਿਜ਼ਾਈਨ ਦੇ ਭਵਿੱਖ ਬਾਰੇ। ਖੈਰ, ਉਮੀਦ ਕਰਦੇ ਹਾਂ ਕਿ ਸਾਡੇ ਸਾਰੇ ਸੁਣਨ ਵਾਲਿਆਂ ਨੂੰ ਅੱਜ ਦੀ ਇਸ ਗੱਲਬਾਤ ਤੋਂ D T P ਬਾਰੇ ਕਾਫੀ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇਗਾ ਤੇ ਉਹਨਾਂ ਦੇ ਕਨਸੈਪਟ ਕਲੀਅਰ ਹੋਏ ਹੋਣਗੇ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ, ਮਦਦਗਾਰ ਲੱਗੀ, ਤਾਂ ਇਸ YouTube channel ਨੂੰ ਲਾਈਕ ਜ਼ਰੂਰ ਕਰਨਾ, ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, ਕਿਉਂਕਿ ਭਵਿੱਖ ਵਿੱਚ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਜਾਣਕਾਰੀ ਵਾਲੀਆਂ ਵੀਡੀਓਜ਼ ਆਉਣ ਵਾਲੀਆਂ ਨੇ। ਅੱਜ ਲਈ ਇਜਾਜ਼ਤ ਦਿਓ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।